ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn Family Vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ ਤੇ ਮਾਰਨਿੰਗ ਦਾ ਟਾਈਮ ਆ। ਵੈਸੇ ਤਾਂ ਮੈਂ 5:30 ਉੱਠ ਜਾਂਦੀ ਹਾਂ, ਨਾ ਸੌਰੀ, 5 ਵਜੇ, 5:30 ਨਹੀਂ, 5 ਵਜੇ ਉੱਠ ਜਾਂਦੀ ਹਾਂ। ਅਤੇ 5 ਵਜੇ ਉੱਠ ਕੇ ਮੈਂ ਆਪਣੇ ਸਾਰੇ ਕੰਮ ਆ ਜਿਹੜੇ ਸਟਾਰਟ ਕਰ ਦਿੰਦੀ ਹਾਂ। ਅਤੇ ਕਿਚਨ ਦੇ ਕੰਮ ਸੀਗੇ ਜਿਹੜਾ ਮੇਰੇ ਕੰਪਲੀਟ ਹੋ ਗਏ ਸੀਗੇ ਖਾਣੇ ਦਾਣੇ ਦੇ। ਅਤੇ ਇੱਥੇ ਟਾਈਮ ਹੋ ਗਿਆ ਸੀਗਾ 6:15 ਵਜੇ ਦਾ। ਅਤੇ ਬੱਚਿਆਂ ਨੂੰ ਮੈਂ ਆਪਣਿਆਂ ਨੂੰ ਰੈਡੀ ਕਰਤਾ ਸੀਗਾ, ਥੋੜ੍ਹਾ ਬਹੁਤਾ ਰਹਿੰਦੇ ਸੀਗੇ, ਉਹ ਆਪਣਾ ਹੋ ਰਹੇ ਸੀ ਅੰਦਰ, ਕਿਉਂਕਿ ਉਹਨਾਂ ਦੇ ਐਗਜ਼ਾਮ ਚੱਲਦੇ ਆ, ਉਹਨਾਂ ਨੇ ਜਾਣਾ ਸੀ ਸਕੂਲ। ਅਤੇ ਮੈਂ ਲੱਗ ਗਈ ਸੀਗੀ ਬਾਹਰ ਝਾੜੂ ਲਗਾਉਣ, ਕਿਉਂਕਿ ਮੈਂ ਨਾ ਧੁੱਪ ਤੋਂ ਪਹਿਲਾਂ ਪਹਿਲਾਂ ਜਿਹੜਾ ਆਪਣਾ ਬਾਹਰ ਦਾ ਕੰਮ ਆ ਨਿਬੇੜ ਦਿੰਦੀ ਹਾਂ, ਅਤੇ ਉਸ ਤੋਂ ਬਾਅਦ ਬੱਚੇ ਗਿਆਂ ਤੋਂ ਬਾਅਦ ਫਿਰ ਮੈਂ ਆਪਣੇ ਅੰਦਰ ਦੇ ਕੰਮ ਸਟਾਰਟ ਕਰ ਦਿੰਦੀ ਹਾਂ, ਹੈ ਨਾ। ਅਤੇ ਇੱਥੇ ਮੈਂ ਬੱਚਿਆਂ ਨੇ ਮੇਰਿਆਂ ਨੇ 7 ਵਜੇ ਜਾਣਾ ਸੀਗਾ ਅਤੇ ਮੈਂ ਇੱਥੇ 6:15 ਦਾ ਟਾਈਮ ਸੀ, ਮੇਰੇ ਕੋਲ ਟਾਈਮ ਸੀਗਾ। ਮੈਂ ਕਿਹਾ ਚਲੋ ਵੀ ਮੈਂ ਪਹਿਲਾਂ ਬਾਹਰ ਝਾੜੂ ਲਾ ਆਉਂਦੀ ਹਾਂ ਅਤੇ ਬਾਹਰ ਆਪਣੇ ਬਾਹਰ ਦੇਲੀ ਵੀ ਆਪਣੀ ਜਿਹੜੀ ਧੋ ਦਊਂਗੀ, ਹੈ ਨਾ। ਕਿਉਂਕਿ ਸਵੇਰੇ ਕੰਮ ਜਿਹੜੇ ਆਪਾਂ ਕਰਦੇ ਆ ਨਾ, ਫਿਰ ਜੇ ਸਾਜਰੇ ਸਾਜਰੇ ਕੰਮ ਨਿਬੇੜ ਲਈਏ ਤਾਂ ਇੱਕ ਤਾਂ ਆਪਣਾ ਦਿਨ ਵੀ ਸਾਰਾ ਬਹੁਤ ਵਧੀਆ ਲੰਘਦਾ ਏ ਅਤੇ ਨਾਲੇ ਆਪਣੀ ਰੂਟੀਨ ਵਧੀਆ ਬਣੀ ਰਹਿੰਦੀ ਆ, ਹੈ ਨਾ, ਕੰਮ ਦੀ, ਸਵੇਰੇ ਸਾਜਰੇ ਉੱਠ ਕੇ ਸਾਜਰੇ ਕੰਮ ਨਿਬੇੜਨੇ।
ਫਰੈਂਡਸ, ਬਾਹਰ ਦੇਖੋ ਆਪਾਂ ਸਿੰਬਾ ਤਾਂ ਥੋੜਾ ਜਿਹਾ ਮੂਹਰੇ ਤੇ ਧੋਤਾ, ਬਾਹਰ ਵੀ ਵਿਹੜਾ, ਬਾਹਰ ਵੀ ਦੇਲੀ ਵੀ ਧੋ ਆਂਦੀ ਤੇ ਬੱਚਾ ਪਾਰਟੀ ਮੇਰੀ ਤਿਆਰ ਹੋ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਮੇਰੀ ਬੱਚਾ ਪਾਰਟੀ ਜਿਹੜੀ ਤਿਆਰ ਹੋਈ ਬੈਠੀ ਆ, ਹੁਣ ਜਾਣਗੇ ਇਹ ਸਕੂਲ, ਇਹਨਾਂ ਦੇ ਐਗਜ਼ਾਮ ਚੱਲਦੇ ਨੇ। ਤੇ ਬਸ ਹੁਣ ਮੇਰੇ ਅੱਧੇ ਕੰਮ ਰਹਿ ਗਏ, ਹੁਣ ਮੇਰੇ ਅੰਦਰ ਅੰਦਰ ਵਾਲਾ ਕੰਮ ਰਹਿ ਗਿਆ, ਬਾਹਰ ਵਾਲਾ ਨਿਬੜ ਗਿਆ। ਕੱਪੜੇ ਅੱਜ ਧੋਣੇ ਨਹੀਂ ਹੈਗੇ ਤੇ ਬਸ ਹੁਣ ਮੈਂ ਇਹਨਾਂ ਨੂੰ ਵੈਨ ਚੜਾ ਕੇ ਆ ਕੇ ਭਾਂਡੇ ਮਾਂਜੂੰਗੀ, ਕਿਚਨ ਸਾਫ਼ ਕਰੂੰਗੀ, ਰੂਮ ਸਾਫ਼ ਕਰੂੰਗੀ, ਫਿਰ ਆਪਾਂ ਇਹਨੂੰ ਵੀ ਸਾਫ਼ ਕਰ ਦਾਂਗੇ। ਥੋੜ੍ਹੇ ਜਿਹੇ ਕੰਮ ਆਪਣੇ ਜਿਹੜੇ ਨਿਬੜ ਜਾਣੇ ਆ। ਤੇ ਹੁਣ ਇਹ ਜਾਣਗੇ ਸਕੂਲ ਤੇ ਸਾਜਰੇ ਆ ਜਾਂਦੇ ਨੇ, 10:45 ਵਜੇ ਇਹਨਾਂ ਨੇ ਆ ਜਾਣਾ। ਤੇ ਹੁਣ ਛੁੱਟੀਆਂ 'ਚ ਮੇਰਾ ਕੰਮ ਪਤਾ ਨਹੀਂ ਕਦੋਂ ਨਿਬੜਿਆ ਕਰੂਗਾ। ਜਦ ਇਹ ਸਕੂਲ ਜਾਂਦੇ ਨੇ ਉਦੋਂ ਤਾਂ ਮੈਂ 8, 8:30 ਵਜੇ ਨੂੰ ਸਾਰੇ ਕੰਮ ਕਰਕੇ ਵਿਹਲੀ ਹੋ ਜਾਂਦੀ ਹਾਂ, ਹੱਦ 9 ਵਜੇ, ਜੇ ਕੱਪੜੇ ਧੋਣੇ ਹੋਣ ਤਾਂ ਹੱਦ 9 ਵਜੇ ਤੱਕ। ਪਰ ਜਿੱਦਣ ਹੁਣ ਇਹਨਾਂ ਨੂੰ ਛੁੱਟੀਆਂ ਹੋ ਜਾਣੀਆਂ, ਮੇਰਾ ਸਾਰਾ ਦਿਨ ਕੰਮ ਰੁਲੀ ਜਾਣਾ ਹੈ। ਦੱਸ।
ਆਏ ਕਰਿਆ ਕਰਾਂਗੇ, ਕਿਤੇ ਚਲੇ ਜਾਇਆ ਕਰਾਂਗੇ, ਕਮਾਈ ਕਰਿਆ ਕਰਾਂਗੇ, ਇੰਨੇ ਤੁਸੀਂ ਇੰਨੇ ਕੰਮ ਕਰ ਲਿਆ ਕਰਾਂਗੇ।
ਹੋਰ ਹੋਰ ਪੜ੍ਹੇ ਲਓ ਜੀ ਬਹੁਤ ਆ। ਬਸ ਜੀ ਹੁਣ ਅਸੀਂ ਇਹਨੂੰ ਵੈਨ ਚੜਾ ਕੇ ਫਿਰ ਤੁਹਾਨੂੰ ਮਿਲਦੀ ਹਾਂ, ਫਿਰ ਕਰਦੇ ਆਪਾਂ ਬਾਕੀ ਦੇ ਕੰਮ ਕਾਰ ਜਿਹੜੇ ਸਟਾਰਟ। ਫਿਰ ਆਪਾਂ ਜਲਦੀ ਜਲਦੀ ਕੰਮ ਕਰਕੇ ਹੋ ਜਾਂਗੇ ਫ੍ਰੀ, ਕਿਉਂਕਿ ਧੁੱਪ ਦੇ ਵਿੱਚ ਕੰਮ ਕਰਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ। ਤੇ ਕੱਲ੍ਹ ਤਾਂ ਗਰਮੀ, ਕੱਲ੍ਹ ਦੀ ਗਰਮੀ ਨੇ ਤਾਂ ਅੱਗ ਲਾਈ ਪਈ ਆ ਇੰਨੀ ਜ਼ਿਆਦਾ, ਕੱਲ੍ਹ ਪਰਸੋਂ ਗਰਮੀ ਇੰਨੀ ਜ਼ਿਆਦਾ ਹੋਈ ਪਈ ਆ।
ਮੰਮਾ, ਮੈਂ ਤਾਂ ਨਾ ਉੱਥੋਂ ਐਮਾਜ਼ੋਨ ਤੋਂ ਛੋਟਾ ਜਿਹਾ ਫੈਨ ਆਰਡਰ ਕਰ ਲੈਣਾ।
ਅੱਜ ਪਤਾ ਨਹੀਂ ਕੀ ਚੱਕਰ ਆ, ਅੱਜ ਨਾ ਜ਼ਿਆਦਾ ਕਿਸੇ ਨੇ ਬਾਹਰ ਉਹ ਲਾਈ ਹੋਈ ਆ, ਪਰਾਲੀ ਨੂੰ ਅੱਗ ਲਾਈ ਹੋਈ ਆ, ਉਹ ਨਾ ਕਾਲੀ ਕਾਲੀ ਜਿਹੀ ਉੜ ਕੇ ਆਈ ਹੋਈ ਸੀ ਵਿਹੜੇ 'ਚ, ਉੜਦੀ ਸੀਗੀ ਧੂੜ ਜੀ।
ਬਹੁਤ ਗਰਮੀ ਲੱਗ ਕੀ?
ਸਰ ਜੀ ਸਾਡਾ ਮੂੰਹ ਦਿਖਾ ਲਾ।
ਚਲੋ ਜੀ, ਹੁਣ ਇਹਨਾਂ ਨੂੰ ਮੈਂ ਵੈਨ ਚੜ੍ਹਾ ਆਵਾਂ, ਫਿਰ ਮਿਲਦੇ ਹਾਂ ਤੁਹਾਨੂੰ।
ਹਾਂਜੀ, ਇੱਥੇ ਹੋ ਗਿਆ ਸੀਗਾ 7 ਦਾ ਟਾਈਮ, ਬਟ ਐਂ ਲੱਗਦਾ ਸੀਗਾ ਜਿਵੇਂ ਸਿਖਰ ਦੁਪਹਿਰਾ ਹੋਇਆ ਵਿਆ ਹੁੰਦਾ। ਹੁਣ ਤਾਂ 5, 5:30 ਵਜੇ, 5:45 ਵਜੇ ਧੁੱਪ ਬਹੁਤ ਜ਼ਿਆਦਾ ਨਿਕਲ ਜਾਂਦੀ ਆ। ਅਤੇ ਇੱਥੇ 7 ਦਾ ਟਾਈਮ ਹੋ ਗਿਆ ਸੀ, ਬੱਚਿਆਂ ਨੂੰ ਮੈਂ ਵੈਨ ਚੜ੍ਹਾ ਕੇ ਆ ਗਈ ਸੀਗੀ ਅੰਦਰ ਅਤੇ ਨਾਲ ਦੀ ਨਾਲ ਮੈਂ ਲੱਗ ਗਈ ਸੀਗੀ ਭਾਂਡੇ ਮਾਂਜਣ, ਹੈ ਨਾ। ਅਤੇ ਮੈਂ ਆਪਣੀ ਰੋਟੀ ਆ ਜਿਹੜੀ ਬਣਾ ਕੇ ਰੱਖ ਲਈ ਸੀਗੀ ਅਤੇ ਬੱਚੇ ਖਾ ਕੇ ਚਲੇ ਗਏ ਸੀਗੇ। ਟਿਫਨ ਵਗੈਰਾ ਨਹੀਂ ਲੈ ਕੇ ਜਾਂਦੇ ਕਿਉਂਕਿ ਜਲਦੀ ਆ ਜਾਂਦੇ ਨੇ ਐਗਜ਼ਾਮ ਦੇ ਕੇ, ਫਿਰ ਆ ਕੇ ਖਾ ਲੈਂਦੇ ਨੇ। ਅਤੇ ਮੈਂ ਕਿਹਾ ਚਲੋ ਵੀ ਓਨੇ ਟਾਈਮ 'ਚ ਜਿਹੜਾ ਮੈਂ ਆਪਣੇ ਪਹਿਲਾਂ ਮੈਂ ਨਹੀਂ ਮੈਂ ਰੋਟੀ ਆਪਣੇ ਇਹਦੇ ਪਾਪਾ ਦੇ ਨਾਲ ਖਾ ਲੈਂਦੀ, ਉਹ ਅੱਜ ਘਰ ਹੈ ਨਹੀਂ, ਤਾਂ ਕਰਕੇ ਫਿਰ ਮੈਂ ਕਿਹਾ ਵੀ ਪਹਿਲਾਂ ਮੈਂ ਆਪਣੇ ਕੰਮ ਨਿਬੇੜ ਲਾਂ, ਵੀ ਫਿਰ ਮੈਂ ਬਾਅਦ ਵਿੱਚ ਹੀ ਖਾ ਲੂੰਗੀ ਕੁਛ, ਅੱਜ ਮੈਨੂੰ ਭੁੱਖ ਵੀ ਹੈ ਨਹੀਂ ਸੀਗੀ, ਹੈ ਨਾ। ਅਤੇ ਹੁਣ ਮੈਂ ਇੱਥੇ ਆਪਣਾ ਮੈਂ ਕਿਹਾ ਚਲੋ ਵੀ ਪਹਿਲਾਂ ਪਹਿਲਾਂ ਕੰਮ ਨਿਬੇੜ ਕੇ ਫਿਰ ਆਪਾਂ ਰੋਟੀ ਪਾਣੀ ਦਾ ਉਹ ਕਰਾਂਗੇ। ਅਤੇ ਬਾਕੀ ਜੀ thank you so ਮੱਚ, ਤੁਸੀਂ ਵਲੋਗਸ ਨੂੰ ਬਹੁਤ ਪਿਆਰ ਦੇ ਰਹੇ ਹੋ। ਪਲੀਜ਼ ਜੇ ਵਲੋਗਸ ਨੂੰ ਪਿਆਰ ਦਿੰਦੇ ਆ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ ਅਤੇ ਨਾਲ ਦੀ ਨਾਲ ਜਿਹੜਾ ਆਪਣਾ ਲਾਈਕ ਵੀ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਇੱਥੇ ਆਪਾਂ ਚੰਗੀ ਤਰ੍ਹਾਂ ਭਾਂਡੇ ਮਾਂਜਤੇ ਅਤੇ ਆਪਣੇ ਚੰਗੀ ਤਰ੍ਹਾਂ ਹੁਣ ਜਿਹੜੀ ਕਿਚਨ ਆ ਇਹਨੂੰ ਸਾਫ਼ ਕਰ ਦਾਂਗੇ, ਕਿਉਂਕਿ ਸਵੇਰੇ ਮੈਂ ਉੱਠ ਕੇ 5 ਵਜੇ ਲੱਗ ਜਾਂਦੀ ਹਾਂ। ਮੈਂ ਆਪਣੇ ਫਿਲਹਾਲ ਜੇ ਕੱਪੜੇ ਧੋਣੇ ਹੁੰਦੇ ਨੇ ਫਿਰ ਮੇਰੇ 9 ਕੁ ਵੱਜ ਜਾਂਦੇ ਨੇ, 9:30 ਦਾ ਟਾਈਮ ਹੋ ਜਾਂਦਾ ਕੰਮ ਕਰਦੀ ਨੂੰ, ਨਹੀਂ ਮੈਂ 8 ਵਜੇ ਨੂੰ ਵਿਹਲੀ ਹੋ ਜਾਂਦੀ ਹਾਂ। ਜੇ ਆਪਾਂ ਸਵੇਰੇ ਉੱਠ ਕੇ ਸਵੇਰੇ ਸਾਝਰੇ ਆਪਣਾ ਕੰਮ ਲੱਗ ਜਾਈਏ ਨਾ, ਬਹੁਤ ਵਧੀਆ ਕੰਮ ਨਿਬੜ ਜਾਂਦੇ ਨੇ। ਮੰਨ ਲਓ ਜੇ ਧੁੱਪ ਚੜ੍ਹ ਜਾਂਦੀ ਹੈ ਨਾ, ਸਿਖਰ ਦੁਪਹਿਰਾ ਹੋ ਜਾਂਦਾ, ਫਿਰ ਤਾਂ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ, ਫਿਰ ਤਾਂ ਆਪ ਵੀ ਬੰਦਾ ਲੇਜ਼ੀ ਲੇਜ਼ੀ ਜਿਹਾ ਹੋ ਜਾਂਦਾ, ਹੈ ਨਾ। ਅਤੇ ਇਹ ਹੁੰਦਾ ਵੀ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿਹੜੇ ਸਾਰੇ ਕੰਮ ਆ ਜਿਹੜੇ ਆਪਾਂ ਆਪਣੇ ਕੰਪਲੀਟ ਕਰ ਲਈਏ, ਹੈ ਨਾ। ਅਤੇ ਇੱਥੇ ਆਪਣਾ ਕੀ ਕਹਿੰਦੇ ਹੁੰਦੇ ਨੇ, ਬਾਕੀ ਕਿਚਨ ਵਗੈਰਾ ਦੀ ਸਫਾਈ ਹੋਣੇ ਵਾਲੀ ਹੈ। ਤੁਹਾਨੂੰ ਤਾਂ ਭਾਂਡੇ ਆ ਜਿਹੜੇ ਸਾਫ਼ ਦਿਖਦੇ ਹੋਣਗੇ, ਹੈ ਨਾ, ਕਿਉਂਕਿ ਫੋਨ ਦੇ ਵਿੱਚ ਤਾਂ ਬਹੁਤ ਕਲੈਰਿਟੀ ਆ ਜਾਂਦੀ ਹੈ ਵੀ ਹਾਂ ਗਲਾਸ ਗਲੂਸ ਵਧੀਆ ਸਾਫ਼ ਪਏ ਨੇ, ਪਰ ਨਹੀਂ ਹੁਣ ਇਹ ਗਰਦੇ ਨਾਲ ਥੋੜ੍ਹੇ ਜਿਹੇ ਤੁਹਾਨੂੰ ਪਤਾ ਹੀ ਹੈ ਡਸਟ ਆਉਂਦੀ ਆ, ਹੈ ਨਾ। ਅਤੇ ਥੋੜ੍ਹੇ ਜਿਹੇ ਕੁਛ ਰਾਤ ਹਨੇਰੀ ਵੀ ਚੱਲੀ ਆ, ਕੁਛ ਸਾਡੇ ਨਾਲ ਲਾਗ ਖੇਤਾਂ ਨੂੰ ਅੱਗ ਲਾਈ ਹੋਈ ਸੀਗੀ ਨਾ, ਉਹਦੇ ਕਰਕੇ ਫਿਰ ਤੁਹਾਨੂੰ ਪਤਾ ਵਿਹੜੇ 'ਚ ਵੀ ਨਾ ਇਹ ਕਾਲਸ ਕਾਲਸ ਹੋਈ ਪਈ ਸੀਗੀ। ਜਦੋਂ ਮੈਂ ਸਿੰਬਰਦੀ ਸੀ ਉਹ ਸਾਰੀ ਉੱਡਦੀ ਸੀਗੀ ਤੂੜੀ ਜਿਹੀ ਜਲੀ ਜਿਹੀ ਹੋਈ। ਅਤੇ ਬਸ ਜੀ ਹੁਣ ਇੱਥੇ ਆਪਾਂ ਕਿਚਨ ਸਾਫ਼ ਕਰਤੀ, ਕਿਚਨ ਆਪਣੀ ਹੋ ਗਈ ਬਿਲਕੁਲ ਕਲੀਨ। ਅਤੇ ਆਪਾਂ ਆ ਗਏ ਸੀਗੇ ਰੂਮ ਦੇ ਵਿੱਚ, ਅਤੇ ਰੂਮ ਦੇ ਵਿੱਚ ਵੀ ਆ ਕੇ ਹੈ ਨਾ ਮਤਲਬ ਕਿ ਸਾਰਾ ਹੀ ਬਹੁਤ ਐਂ ਗਰਦ ਨਾਲ ਭਰਿਆ ਵਿਆ ਹੁੰਦਾ, ਪਤਾ ਨਹੀਂ ਦਿਨ ਦੇ ਵਿੱਚ ਕਿੰਨੀ ਕੁ ਵਾਰ ਸਾਫ਼ ਹੁੰਦਾ, ਸਾਰੀ ਦਿਹਾੜੀ ਹੈ ਨਾ ਮਤਲਬ ਬਹੁਤ ਜ਼ਿਆਦਾ ਡਸਟ ਆਉਂਦੀ ਆ। ਪਰ ਮੈਂ ਹਜੇ ਸਫਾਈਆਂ ਕਰਨੀਆਂ ਨੇ ਘਰ ਦੀਆਂ, ਮੈਨੂੰ ਇਹ ਆ ਵੀ ਹਜੇ ਨਾ ਖੇਤ ਵੀ ਵਾਹ ਹੋ ਜਾਣ, ਹੈ ਨਾ, ਥੋੜ੍ਹਾ ਜਿਹਾ ਮਤਲਬ ਮਿੱਟੀ ਧੂੜ ਵਾਲਾ ਜਿਹੜਾ ਹੈਗਾ ਸਿਸਟਮ ਜਿਹਾ ਹਲੇ ਉਹ ਥੋੜ੍ਹਾ ਜਿਹਾ ਦਬ ਜੇ ਜਾਵੇ, ਫਿਰ ਉਸ ਤੋਂ ਬਾਅਦ ਕਰੂੰਗੀ, ਹੈ ਨਾ। ਅਤੇ ਬਸ ਇਹ ਮੇਰਾ ਡੇਲੀ ਦਾ ਰੂਟੀਨ ਆ ਜਿਹੜਾ ਮੈਂ ਆਪਣਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਹੈ ਨਾ। ਅਤੇ ਕਾਫੀ ਭੈਣਾਂ ਨੇ ਜਿਹੜੀਆਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਦੀਆਂ, ਹੈ ਨਾ, ਵੀ ਸਾਨੂੰ ਨਾ ਤੁਹਾਡੇ ਕੰਮ ਕਰਨ ਦਾ ਤਰੀਕਾ ਜਿਹੜਾ ਬਹੁਤ ਵਧੀਆ ਲੱਗਦਾ, ਹੈ ਨਾ, ਵੀ ਅਸੀਂ ਵੀ ਫੋਲੋ ਕਰਦੇ ਹਾਂ ਤੁਹਾਨੂੰ, ਹੈ ਨਾ, ਵੀ ਨਹੀਂ ਸਾਡਾ ਵੀ ਕੰਮ ਆ ਜਿਹੜਾ ਕਈ ਵਾਰ ਰੁਲਿਆ ਰਹਿੰਦਾ ਸੀਗਾ ਵੀ ਜੇ, ਕਿਉਂਕਿ ਕਹਿੰਦੇ ਵੀ ਬਹੁਤ ਕੁਛ ਆਪਾਂ ਨੂੰ ਕਿਸੇ ਤੋਂ ਸਿੱਖਣ ਨੂੰ ਵੀ ਮਿਲਦਾ।
ਜ਼ਰੂਰੀ ਨਹੀਂ ਹੈਗਾ ਵੀ ਅਸੀਂ, ਮੈਂ ਵੀ ਸਿੱਖਦੀ ਹਾਂ ਬਹੁਤ ਭੈਣਾਂ ਨੂੰ ਦੇਖ ਕੇ, ਹੈ ਨਾ, ਅਤੇ ਬਹੁਤ ਕੁਛ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ, ਹੈ ਨਾ। ਅਤੇ ਬਹੁਤ ਮਤਲਬ ਵਧੀਆ ਗੱਲਬਾਤ ਕਰਦੀਆਂ ਨੇ ਜਿਹੜੀਆਂ ਭੈਣਾਂ ਨੇ, ਹੈ ਨਾ, ਇੰਸਟਾਗ੍ਰਾਮ 'ਤੇ ਜਿਹੜੇ ਮੈਨੂੰ ਮਤਲਬ ਕਿ ਮੇਰੇ ਵਲੋਗ ਦੇਖਦੇ ਨੇ, ਉਹਨਾਂ ਨੂੰ, ਹੈ ਨਾ, ਫਿਰ ਮੈਨੂੰ ਮੈਸੇਜ ਕਰਕੇ ਕਹਿੰਦੇ ਨੇ ਵੀ, ਹੈ ਨਾ, ਤੁਸੀਂ ਬਹੁਤ ਵਧੀਆ ਆਪਣਾ ਜਿਹੜਾ ਸ਼ੇਅਰ ਕਰਦੇ ਹੋ ਰੂਟੀਨ, ਹੈ ਨਾ, ਵੀ ਸਾਨੂੰ ਵੀ ਹਿੰਮਤ ਜਿਹੀ ਮਿਲਦੀ ਹੈ ਤੁਹਾਨੂੰ ਦੇਖ ਕੇ, ਫਿਰ ਅਸੀਂ ਵੀ ਉਸ ਹਿਸਾਬ ਨਾਲ ਉੱਦਾਂ ਹੀ ਕੰਮ ਕਰਦੇ ਹਾਂ, ਹੈ ਨਾ। ਘਰ ਵੀ ਸਾਡੇ ਸਾਫ਼ ਸੁਥਰੇ ਰਹਿਣ ਲੱਗ ਗਏ, ਵੀ ਨਹੀਂ ਸਾਡੇ ਘਰ 'ਚ ਬਹੁਤ ਖਿਲਾਰਾ ਜਿਹਾ ਪਿਆ ਰਹਿੰਦਾ ਸੀਗਾ, ਹੈ ਨਾ। ਇਹ ਚੀਜ਼ਾਂ ਨਾ ਜਦੋਂ ਮੈਨੂੰ ਕੋਈ ਕਹਿੰਦਾ, ਮੈਨੂੰ ਬਹੁਤ ਵਧੀਆ ਲੱਗਦਾ, ਹੈ ਨਾ, ਵੀ ਚਲੋ ਕੋਈ ਸਾਨੂੰ ਦੇਖ ਕੇ ਵੀ, ਹੈ ਨਾ, ਵੀ ਕੋਈ ਵਧੀਆ ਚੀਜ਼ ਸਿੱਖ ਰਿਹਾ ਏ। ਅਤੇ ਇੱਥੇ ਆਪਾਂ ਸੋਫੇ ਦਾ ਕੱਪੜਾ ਜਿਹੜਾ ਚੜ੍ਹਾਤਾ ਸੀਗਾ, ਇਹ ਮੈਂ ਵਾਸ਼ ਕੀਤਾ ਸੀਗਾ ਅਤੇ ਇਹ ਮੈਂ ਕੱਲ੍ਹ ਚੜ੍ਹਾਤਾ ਸੀਗਾ। ਹਾਂਜੀ, ਕੱਲ੍ਹ ਸਵੇਰੇ ਮੈਂ ਚੜ੍ਹਾਤਾ ਸੀਗਾ ਇਹਨੂੰ। ਅਤੇ ਕਿਉਂਕਿ ਤੁਹਾਨੂੰ ਪਤਾ ਜਦੋਂ ਗੰਦੀ ਚੀਜ਼ ਹੋਵੇ ਨਾ, ਫਿਰ ਵਧੀਆ ਨਹੀਂ ਲੱਗਦੀ ਹੈਗੀ। ਫਿਰ ਮੈਂ ਦੂਜੇ ਹਜੇ ਦੂਜੇ ਰੂਮ ਦੇ ਰਹਿੰਦੇ ਨੇ, ਉਹ ਹਜੇ ਮੈਂ ਧੋਣੇ ਨੇ। ਅਤੇ ਬਾਕੀ ਜੇਠ ਨੇ ਤਾਂ ਕਹਿੰਦੇ ਨਹੀਂ ਹੁੰਦੇ ਹਾੜੇ ਕਢਾ ਕੇ ਰੱਖ ਤੇ, ਹਾੜ ਨੇ ਤਾਂ ਹਜੇ ਕਢਾਉਣੇ ਹੀ ਆ ਹਾੜੇ। ਇੱਥੇ ਤਾਂ ਪਹਿਲਾਂ ਜੇਠ ਸ਼ੁਰੂ ਹੋਇਆ, ਜੇਠ ਨੇ ਹੀ ਹਾੜੇ ਕਢਾਏ ਪਏ ਨੇ। ਬਹੁਤ ਜ਼ਿਆਦਾ ਗਰਮੀ ਹੋਈ ਪਈ ਆ, ਹਾਰਟ ਫੇਲ ਹੋਣੇ ਵਾਲਾ ਹੋਇਆ ਪਿਆ ਇੰਨੀ ਜ਼ਿਆਦਾ। ਮੈਂ ਤਾਂ ਇਹ ਹੈਰਾਨ ਆ ਵੀ ਅੱਗੇ ਅੱਗੇ ਕੀ ਹੋਊਗਾ, ਜਦੋਂ ਜੇਠ 'ਚ ਇਹ ਹਾਲ ਆ ਤਾਂ ਹਾੜ 'ਚ ਕੀ ਹੋਊਗਾ, ਹੈ ਨਾ। ਅਤੇ ਭਾਦੋ ਤਾਂ ਦੇਖ ਲਓ ਉਸ ਤੋਂ ਵੀ ਗਰਮ ਹੁੰਦੀ ਆ। ਅਤੇ ਬਾਕੀ ਜੀ ਆਪਾਂ ਸਾਰੇ ਕੰਮ ਨਿਬੇੜ ਕੇ ਇੱਥੇ ਮੈਂ ਨਹਾ ਧੋ ਲਈ ਸੀਗੀ, 8, 8:15 ਦਾ ਟਾਈਮ ਸੀਗਾ। ਅਤੇ ਆਪਾਂ ਜੀ ਪਾਠ ਵੀ ਜ਼ਰੂਰ ਕਰਦੇ ਹਾਂ। ਅਤੇ ਬਾਕੀ ਕਈ ਭੈਣ ਭਾਈਆਂ ਨੂੰ ਨਾ ਇੱਦਾਂ ਲੱਗਦਾ ਸੀ ਵੀ ਇੱਕ ਨਾ ਸਾਡੇ ਵੀਰ ਜੀ ਨੇ, ਉਹ ਨਾ ਸਹਿਜ ਦੇ ਪਾਪਾ ਦੀ ਰੂਟੀਨ ਆ, ਉਹ ਡੇਲੀ ਪਾਠ ਕਰਦੇ ਨੇ ਨਾ। ਉਹ ਵੀਰ ਜੀ ਨੇ ਨਾ ਇਹ ਪਾਠ ਕਰਦੇ ਦੇਖ ਲਏ, ਕਹਿੰਦੇ ਹਰਜੀਤ ਤੂੰ ਵੀ ਪਾਠ ਕਰਦਾ, ਹੈ ਨਾ? ਅਤੇ ਇਹ ਕਹਿੰਦੇ ਹਾਂ ਵੀਰੇ ਵੀ ਮੈਂ ਵੀ ਪਾਠ ਕਰਦਾ, ਵੀ ਜ਼ਰੂਰੀ ਥੋੜ੍ਹੀ ਆ ਵੀ ਜੇ ਕੋਈ ਗੁਰਸਿੱਖ ਹੋਊਗਾ ਉਹੀ ਪਾਠ ਕਰੂਗਾ, ਹੈ ਨਾ। ਇਹ ਕਹਿੰਦੇ ਬਹੁਤ ਵਧੀਆ ਕੰਮ ਆ ਇਹ ਤਾਂ, ਹੈ ਨਾ, ਵੀ ਤੂੰ ਬਹੁਤ ਵਧੀਆ ਕਰ ਰਹੀ ਹੈ। ਅਤੇ ਸਹਿਜ ਦੇ ਪਾਪਾ ਦੀ ਤਾਂ ਰੂਟੀਨ ਆ, ਉਹਨਾਂ ਨੇ ਤਾਂ ਡੇਲੀ 'ਚ ਕਰਨਾ ਹੀ ਕਰਨਾ। ਹਜੇ ਮੇਰੀ ਕਈ ਵਾਰ ਰੂਟੀਨ ਆ ਜਿਹੜੀ ਟੁੱਟ ਜਾਂਦੀ ਆ, ਮੇਰੇ ਤੋਂ ਕਈ ਵਾਰ ਹਟ ਹੋ ਜਾਂਦਾ ਹੈ ਨਾ ਕਰਨੇ ਤੋਂ, ਪਰ ਸਹਿਜ ਦੇ ਪਾਪਾ ਦੀ ਤਾਂ ਡੇਲੀ ਦੀ ਰੂਟੀਨ ਆ, ਉਹਨਾਂ ਨੇ ਪਾਠ ਕਰਕੇ ਹੀ ਜਾਣਾ ਹੀ ਜਾਣਾ ਹੈ, ਹੈ ਨਾ। ਅਤੇ ਚਲੋ ਜੇ ਕੰਮ 'ਤੇ ਗਏ ਹੋਏ ਨੇ, ਕਈ ਵਾਰ ਉੱਥੇ ਨਹਾਉਣ ਧੋਣ ਨੂੰ ਜਗ੍ਹਾ ਨਹੀਂ ਮਿਲਦੀ ਹੈਗੀ, ਚਲੋ ਉਹ ਅਲੱਗ ਗੱਲ ਆ, ਬਟ ਜੇ ਉਹ ਘਰ ਦੇ ਵਿੱਚ ਆ, ਘਰ ਦੇ ਵਿੱਚ ਰਹਿ ਕੇ ਉਹਨਾਂ ਨੇ ਪਾਠ ਕਰਨਾ ਹੀ ਕਰਨਾ। ਦੇਖੋ ਆਪਣੇ ਕੋਲ ਥੋੜ੍ਹਾ ਜਿਹਾ ਟਾਈਮ ਆਪਾਂ ਨੂੰ ਕੱਢਣਾ ਚਾਹੀਦਾ, ਸਕੂਨ ਮਿਲ ਜਾਂਦਾ, ਹੈ ਨਾ। ਪਰਮਾਤਮਾ ਦਾ ਨਾਮ ਲੈ ਕੇ ਨਾ ਆਪਾਂ ਨੂੰ ਸਕੂਨ ਮਿਲਦਾ। ਹੁਣ ਕਹਿਣ ਇਹ ਨਾ ਕਿਹੋ ਵੀ ਹਾਂ ਪਾਠ ਕਰਦੀ ਦੀ ਵੀਡੀਓ ਪਾਈ ਆ। ਜਦੋਂ ਮੇਰੀਆਂ ਭੈਣਾਂ ਮੈਨੂੰ ਜਿਹੜੀਆਂ ਮੈਸੇਜ ਕਰਦੀਆਂ ਨੇ, ਉਹ ਮੇਰਾ ਰੂਟੀਨ ਦੇਖਣਾ ਚਾਹੁੰਦੀਆਂ ਵੀ ਮੈਂ ਰੂਟੀਨ ਦੇ ਵਿੱਚ ਕੀ ਕੀ ਕਰਦੀ ਹਾਂ, ਹੈ ਨਾ। ਅਤੇ ਮੇਰੀਆਂ ਭੈਣਾਂ ਮੈਨੂੰ, ਜਿਹੜੀਆਂ ਭੈਣਾਂ ਕਈ ਵਾਰ ਨਹੀਂ ਵੀ ਕੋਈ ਕਰਦੀ ਹੁੰਦੀ, ਉਹ ਭੈਣ ਦਾ ਵੀ ਦਿਲ ਕਰੂਗਾ ਹਾਂ ਵੀ ਉਹ ਕਰਦੀ ਆ ਤਾਂ ਅਸੀਂ ਵੀ ਉੱਦਾਂ ਹੀ ਕਰੀਏ, ਹੈ ਨਾ। ਇਹ ਹੁੰਦਾ ਏ। ਬਾਕੀ ਦੇਖੋ ਬਾਣੀ ਪੜ੍ਹਨੀ ਬਹੁਤ ਚੰਗੀ ਹੈ, ਜਿੰਨੀ ਬਾਣੀ ਪੜ੍ਹਾਂਗੇ ਉਨਾ ਕਹਿੰਦੇ ਨਹੀਂ ਹੁੰਦੇ ਕਿ ਆਪਣੇ ਅੰਦਰ ਸਰੀਰ ਦੇ ਅੰਦਰ ਗੰਦਗੀ ਹੁੰਦੀ ਆ, ਆਪਾਂ ਉਹ ਪਾਣੀ ਪਾਵਾਂਗੇ ਉਹਦੇ ਨਾਲ ਨਹੀਂ ਵਾਸ਼ ਕਰ ਹੁੰਦੀ, ਉਹ ਉਹਦੇ ਨਾਲ ਨਹੀਂ ਧੋਈ ਜਾਂਦੀ। ਜਿਹੜੀ ਆਪਣੇ ਸਰੀਰ ਦੀ ਗੰਦਗੀ ਹੁੰਦੀ ਆ ਉਹ ਬਾਣੀ ਪੜ੍ਹਨ ਨਾਲ ਹੀ ਧੋਈ ਜਾਂਦੀ ਹੈ। ਸੋ ਬਾਣੀ ਪੜ੍ਹਨਾ ਜ਼ਰੂਰੀ ਆ, ਚਾਹੇ ਇੱਕ ਟਾਈਮ ਪੜ੍ਹੋ, ਹੈ ਨਾ।
ਹਾਂਜੀ ਫਰੈਂਡਸ, ਪਾਠ ਮੈਂ ਕਰ ਲਿਆ ਜੀ। ਹੁਣ ਆਪਾਂ ਲੱਗੇ ਹਾਂ ਪ੍ਰਸ਼ਾਦਾ ਛਕਣ। ਅੱਜ ਮੈਂ ਥੋੜਾ ਲੇਟ ਹੋ ਗਈ, ਮੈਂ ਕਿਹਾ ਚਲੋ ਵੀ ਬਾਅਦ ਚੋਂ ਪਾਠ ਕਰਕੇ ਛਕੂੰਗੀ, ਵੀ ਚੱਲ ਪਹਿਲਾਂ ਪਾਠ ਕਰ ਲੈਂਦੀ ਹਾਂ, ਪ੍ਰਸ਼ਾਦਾ ਨਹੀਂ ਮੈਂ ਪਹਿਲਾਂ ਛਕ ਲੈਂਦੀ ਹਾਂ। ਤੇ ਆਪਾਂ ਦੋ ਫੁਲਕੇ ਲੈ ਲਏ, ਹੱਥ ਭਰੇ ਲੈ ਲਏ, ਕਿਉਂਕਿ ਸੁੱਕੀ ਸਬਜ਼ੀ ਆ। ਰਾਤ ਆਪਾਂ ਬਣਾਇਆ ਸੀਗਾ ਪੇਠਾ, ਮਿੱਠਾ ਕੱਦੂ ਬਣਾਇਆ ਸੀਗਾ। ਤੇ ਮੈਂ ਕਿਹਾ ਚਲੋ ਵੀ ਆਪਾਂ ਹੁਣ ਦੋ ਰੋਟੀਆਂ, ਕਿਉਂਕਿ ਮੈਂ ਦੋ ਰੋਟੀਆਂ ਹੀ ਖਾਂਦੀ ਹਾਂ। ਵਿੱਚ ਨੂੰ ਹੁਣ ਜਦ ਮੈਂ ਲੱਗ ਗਈ ਸੀਗੀ ਕਈ ਵਾਰ ਤਿੰਨ, ਹਨਾ, ਕਈ ਵਾਰ ਜ਼ਿਆਦਾ ਸਵਾਦ ਹੋਣੀ ਸਬਜ਼ੀ ਚਾਰ ਵੀ ਖਾਣ ਲੱਗ ਗਈ ਸੀਗੀ। ਬਟ ਹੁਣ ਮੈਂ ਫੇਰ ਆਪਣਾ ਜਿਹੜਾ ਜਿਵੇਂ ਮੈਂ ਪਹਿਲਾਂ ਖਾਂਦੀ ਸੀਗੀ, ਪਹਿਲਾਂ ਸਿਰਫ ਮੈਂ ਦੋ ਰੋਟੀਆਂ ਸਵੇਰੇ, ਦੋ ਰਾਤ ਨੂੰ ਬਸ, ਹਨਾ। ਤੇ ਹੁਣ ਵੀ ਰਾਤ ਦੀ ਹੁਣ ਮੈਂ ਹੋਰ ਘਟਾਉਂਗੀ ਹਜੇ। ਤੇ ਬਾਕੀ ਜੀ ਹੁਣ ਆਪਾਂ ਛਕ ਲਈਏ ਪ੍ਰਸ਼ਾਦਾ। ਆ ਜਾਓ ਜੀ, ਜਿਹਨੇ ਜਿਹਨੇ ਤੁਸੀਂ ਵੀ ਛਕਣਾ ਏ, ਕਿਉਂਕਿ ਇਹ ਸੁੱਕੀ ਸਬਜ਼ੀ ਹੈ ਨਾ ਜਿਹੜੀ, ਹੱਥ ਤੇ ਰੋਟੀ ਰੱਖ ਕੇ ਖਾਣ 'ਚ ਬੜਾ ਸਵਾਦ ਆਉਂਦਾ ਏ ਸੁੱਕੀ ਸਬਜ਼ੀ ਨਾਲ। ਤਰੀ ਵਾਲੀ ਨਾਲ ਤਾਂ ਚਲੋ ਪਲੇਟ 'ਚ ਰੱਖ ਕੇ ਖਾਣੀ ਪੈਂਦੀ ਹੈ, ਪਰ ਮੈਂ ਸੁੱਕੀ ਜਦੋਂ ਸਬਜ਼ੀ ਹੁੰਦੀ ਹੈ ਮੈਂ ਇੱਕਣ ਹੱਥ ਤੇ ਦੋ ਰੋਟੀਆਂ ਧਰ ਲੈਂਦੀ ਹਾਂ ਤੇ ਆਪਾਂ ਆਪਣਾ ਖਾ ਲੈਂਦੇ ਹਾਂ, ਹਨਾ। ਆ ਜਾਓ ਤੁਸੀਂ ਵੀ ਛਕ ਲਓ ਜੀ। ਬਹੁਤ ਸਵਾਦ ਬਣਿਆ ਸੀਗਾ ਪੇਠਾ, ਮਿੱਠਾ ਕੱਦੂ ਬਹੁਤ ਜ਼ਿਆਦਾ ਟੇਸਟੀ ਆ। ਦਹੀਂ ਮੈਂ ਵੈਸੇ ਹੀ ਨਹੀਂ ਲਿਆ ਹੈਗਾ, ਕਿਉਂਕਿ ਨਾ ਮੈਂ ਨਾ ਜਦੋਂ ਚਨਿਆਂ ਦੀ ਸਬਜ਼ੀ ਖਾ ਕੇ ਨਾ ਮੈਨੂੰ ਬੈਜ ਹੀ ਹੋ ਜਾਂਦੀ ਆ, ਮਤਲਬ ਸਿਰ ਮੇਰਾ ਫਿਰ ਮਾਈਗ੍ਰੇਨ ਦਾ ਦਰਦ ਉੱਠ ਕਰਦਾ ਹੈ। ਤੇ ਤਾਂ ਕਰਕੇ ਅੱਜ ਮੈਂ ਦਹੀਂ ਸਕਿਪ ਕਰਤਾ, ਮੈਂ ਇਕੱਲੀ ਰੋਟੀ ਖਾ ਲੈਣੀ ਸਬਜ਼ੀ ਦੇ ਨਾਲ। ਚਲੋ ਜੀ, ਮੈਂ ਪ੍ਰਸ਼ਾਦਾ ਛਕ ਲਵਾਂ, ਫਿਰ ਤੁਹਾਨੂੰ ਮਿਲਦੀ ਹਾਂ।
ਜੀ ਗਾਇਸ, ਟਾਈਮ ਹੋ ਗਿਆ 9:30 ਦਾ। ਆਹ ਦੇਖੋ ਇੱਧਰ, ਇਹੀ ਕੁਛ ਕਰੀ ਜਾਂਦੇ ਆ ਇਹ ਮਾਂ ਪੁੱਤ ਦੋਨੋਂ।
ਹਾਂ, ਮੈਨੂੰ ਨਾ ਕਚੀਚੀ ਆਉਣੀ ਹੈ ਨਾ ਅੱਜ ਕੱਲ੍ਹ। ਆਏ ਮਾਰੋ, ਆਏ ਮਾਰੋ ਇਹਦੇ। ਉਹ ਕੈਮਰਾ ਤਾਂ ਤੇਰਾ ਸਾਰਾ ਹਿੱਲਦਾ, ਉਹਨੂੰ ਹੱਥ ਨੂੰ ਲੋਟ ਕਰ ਲਾ।
ਦੋ ਦੇਖ ਲਓ।
ਤੇ ਟਾਈਮ ਹੋ ਗਿਆ ਜੀ 9:30 ਦਾ। ਅਸੀਂ ਪ੍ਰਸ਼ਾਦਾ ਪਾਣੀ ਛਕ ਲਿਆ। ਸਹਿਜ ਇੰਨਾ ਹੱਥ ਹਿਲਾਉਂਦੀ ਆ, ਪਤਾ ਨਹੀਂ ਕਾਹਤੇ ਇਹਦਾ ਹੱਥ ਇੰਨਾ ਹਿੱਲਦਾ, ਇੰਨਾ ਹਿੱਲਦਾ ਏ।
ਮੇਰੀ ਇੱਕ ਮਿੰਟ ਚ ਬਾਂਹ ਦੁਖਣ ਲੱਗ ਜਾਂਦੀ ਹੈ।
ਫੜਾ ਇੱਧਰ। ਲਿਆਓ ਜੀ, ਲਿਆਓ ਬਈ। ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਰੋਟੀ ਰੂਟੀ ਛਕ ਕੇ ਹੁਣ ਬਸ ਬੈੱਡ ਸ਼ੀਟ ਜਿਹੜੀ ਆਪਣੀ ਸਾਫ਼ ਕਰਾਂਗੇ। ਸਹਿਜ ਪਊਗੀ ਉਧਰ ਮੰਜਾ ਡਾਉਂਦੀ ਹੈ ਤਾਂ ਆਪਣਾ ਮੈਡਮ ਕਹਿੰਦੀ ਮੰਮਾ ਮੰਜੇ ਤੇ ਨੀਂਦ ਬਹੁਤ ਵਧੀਆ ਆਉਂਦੀ ਹੈ, ਮੰਜੇ ਤੇ ਪੈਣ ਲੱਗ ਗਈ ਹੁਣ। ਤੇ ਗਰਮੀ ਨੇ ਵੱਟ ਕੱਢੇ ਪਏ ਨੇ, ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ। ਅਸੀਂ ਨਾ ਅੱਜ ਘੁੰਮਣ ਸੈਰ ਕਰਨ ਚਲੇ ਗਈਆਂ ਸੀਗੀਆਂ, ਮਤਲਬ ਕਈ ਦਿਨਾਂ ਬਾਅਦ ਸਟਾਰਟ ਕੀਤੀ ਆ, ਵਿੱਚ ਨੂੰ ਛੁੱਟ ਜਾਂਦੀ ਆ ਹਨਾ। ਤੇ ਇੰਨੀ ਜ਼ਿਆਦਾ ਉੱਥੇ ਹੁਮਸ, ਇੱਕ ਤਾਂ ਨਾ ਸਾਡੇ ਮੱਕੀਆਂ ਲੱਗੀਆਂ ਹੋਈਆਂ ਨੇ, ਉਹ ਮੱਕੀ ਇੱਧਰਲੀ ਸਾਈਡ ਵੀ ਦੂਜੀ ਸਾਈਡ ਵੀ ਹਨਾ। ਜਦ ਮੱਕੀ ਦੇ ਵਿੱਚ ਨੂੰ ਸੜਕ 'ਚ ਲੰਘਦੇ ਆ, ਹਾਏ ਉੱਥੇ ਤਾਂ ਸਾਹ ਬੰਦ ਹੁੰਦਾ ਏ। ਤੇ ਫਿਰ ਅਸੀਂ ਕਈ ਜਾਣੀਆਂ ਸੈਰ ਕਰਨ ਚਲੇ ਜਾਈਦੀਆਂ, ਬਸ ਚਲੇ ਜਾਂਦੇ ਹਾਂ। ਅੱਜ ਤਾਂ ਦੋਏ ਜਾਣੇ ਗਈਆਂ ਸੀ, ਇੱਕ ਦੀ ਤਾਂ ਦਵਾਈ ਲੈਣ ਗਈ ਹੋਈ ਸੀਗੀ, ਮੈਂ ਤੇ ਹਰਪ੍ਰੀਤ ਗਈ ਸੀਗੇ, ਹਰਪ੍ਰੀਤ ਤੇ ਗਈਆਂ ਸੀਗੀਆਂ।
ਤੇ ਉਸ ਤੋਂ ਬਾਅਦ ਫਿਰ ਆ ਕੇ ਅਸੀਂ ਪਾਣੀ ਪੀਤਾ, ਪਾਣੀ ਪੀ ਕੇ ਫਿਰ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਪਾਣੀ ਪੀਤਾ। ਇੰਨਾ ਕੁ ਬੁਰਾ ਹਾਲ ਸੀਗਾ ਹਨਾ, ਅੱਜ ਪਾਣੀ ਦੀ ਇੰਨੀ ਪਿਆਸ ਲੱਗੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਕੱਲ, ਮੈਂ ਆਪਣੇ ਮਨ 'ਚ ਕਿਹਾ, ਮੈਂ ਕੱਲ੍ਹ ਦਾ ਬੋਤਲੇ ਨਾਲ ਲੈ ਕੇ ਜਾਵਾਂਗੇ ਤੇ ਪਾਣੀ ਪੀਵਾਂਗੇ। ਬਾਕੀ ਹੁਣ ਦੇਖਦੇ ਹਾਂ, ਛੁੱਟੀਆਂ ਹੋ ਜਾਣੀਆਂ ਬੱਚਿਆਂ ਨੂੰ। ਕਿਹਾ ਮੈਂ ਹਰਪ੍ਰੀਤ ਨੂੰ, ਮੈਂ ਹਰਪ੍ਰੀਤ ਸਵੇਰ ਦੀ ਸੈਰ ਆ ਜਿਹੜੀ ਆਪਾਂ ਸਟਾਰਟ ਕਰਾਂਗੇ ਹਨਾ, ਵੀ ਸਵੇਰੇ ਵੀ ਦੋ ਟਾਈਮ ਦੀ ਹੋ ਜਾਇਆ ਕਰੂਗੀ। ਤੇ ਬਸ ਇਹਨਾਂ ਦੇ ਐਗਜ਼ਾਮ ਥੋੜੇ ਜਿਹੇ ਰਹਿ ਗਏ ਹੁਣ, ਕਿਉਂਕਿ ਰੈਗੂਲਰ ਹੋ ਰਹੇ ਨੇ। ਤੇ ਬਸ ਅਸੀਂ, ਹਾਏ ਹਾਏ, ਕਿੰਨੇ ਚਿਰ ਦਾ ਪਿਆ।
ਕੀ?
ਕੀ ਕੀ ਜਿਹੜਾ ਕੁਝ ਕਰਦੀ ਆ।
ਮੈਂ ਕੁਛ ਨਹੀਂ ਹੈਗਾ। ਤੁਸੀਂ ਕੀ ਕਰੀ ਜਾਂਦੇ ਹੋ ਮੰਮਾ?
ਫੇਰ ਫੇਰ ਹੁਣ ਕੀ ਕਹਿਣ ਲੱਗੀ ਸੀਗੀ ਮੈਂ, ਭੁੱਲ ਜਾਂਦੀ ਹਾਂ ਇੱਕ ਤਾਂ।
ਖਾਲੀ ਆ ਉਹ।
ਬਸ ਹੁਣ ਆਪਾਂ ਵਲੌਗ ਦਾ ਕਰਦੇ ਆ ਐਂਡ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਨੂੰ ਫੁੱਲ ਵਾਚ ਕਰੋਗੇ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਵੀਡੀਓ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ ਹੈਗਾ। ਸੋ ਵੀਡੀਓ ਨੂੰ ਸਾਰੇ ਜਾਣੇ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, good night, take care, sweet dreams, bye bye.